ਮੁਰਦਾਬਾਦ।
ਮੋਦੀ ਸਰਕਾਰ ਭਗਵੰਤ ਮਾਨ ਸਰਕਾਰ ਪੰਜਾਬ ਸਰਕਾਰ ਮੋਦੀ ਸਰਕਾਰ ਪੰਜਾਬ ਸਰਕਾਰ
ਮੁਰਦਾਬਾਦ। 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 ਦਸ਼ਮੇਸ਼ ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰ ਕਿਸਾਨ ਯੂਨੀਅਨ ਜਿੰਦਾਬਾਦ।
ਜਿੰਦਾਬਾਦ।
ਆਪਣੇ ਹੱਕ ਲੈ ਕੇ ਰਹਾਂਗੇ, ਧੌਣ ਤੇ ਗੋਡਾ ਧਰ ਕੇ ਰਹਾਂਗੇ। ਜਿੰਦਾਬਾਦ, ਜਿੰਦਾਬਾਦ।
ਹਾਂਜੀ ਸਰਦਾਰ ਜੀ, ਆਪ ਕੀ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ ਜੀ?
ਇਹ ਜਿਹੜਾ ਧਰਨਾ ਲੱਗਿਆ ਹੋਇਆ, ਇਹ ਪਹਿਲਾਂ ਜਦੋਂ ਧਰਨਾ ਸਟਾਰਟ ਹੋਇਆ ਦੋ ਸਾਲ ਪਹਿਲਾਂ, ਇਹਦੇ ਵਿੱਚ ਬਾਰਾਂ ਨੁਕਾਤੀ ਪ੍ਰੋਗਰਾਮ ਸ਼ਾਮਲ ਕੀਤਾ ਗਿਆ ਸੀ। ਜਿਹੜੀਆਂ ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹਨੂੰ ਉਦੋਂ ਕਿਸਾਨ ਮੋਰਚਾ ਦਿੱਲੀ ਤੋਂ ਉਠਾਇਆ ਗਿਆ ਵੀ ਇਹ ਤੁਹਾਡੀਆਂ ਜਿਹੜੀਆਂ ਮੰਗਾਂ ਨੇ, ਇਹ ਮਨਜ਼ੂਰ ਕੀਤੀਆਂ ਜਾਣਗੀਆਂ, ਪਰ ਕਿਸਾਨਾਂ ਨੂੰ ਭੱਬਲ ਭੂਸੇ ਵਿੱਚ ਪਾ ਕੇ ਉੱਥੋਂ ਉਠਾ ਦਿੱਤਾ ਗਿਆ ਅਤੇ ਉਹ ਜਿਹੜੀਆਂ ਮੰਗਾਂ ਸੀ, ਉਹ ਮੰਨੀਆਂ ਨਹੀਂ ਗਿਆ। ਦੁਬਾਰਾ ਕਿਸਾਨਾਂ ਨੇ ਆਪਣੀ ਕਾਨਫਰੰਸ ਦੁਬਾਰਾ ਜਿੰਨੀਆਂ ਵੀ ਸੋਲਾਂ ਜਥੇਬੰਦੀਆਂ ਨੇ ਇਕੱਠ ਕਰਕੇ ਦੁਬਾਰੇ ਦਿੱਲੀ ਜਾਣ ਦਾ ਪ੍ਰੋਗਰਾਮ ਬਣਾਇਆ ਤੇ ਆਪਣੀਆਂ ਜਿਹੜੀਆਂ ਪਿਛਲੀਆਂ ਮੰਗਾਂ ਸੀ, ਉਹਨੂੰ ਮਨਵਾਉਣ ਦਾ ਯਤਨ ਕੀਤਾ। ਪਰ ਜਦੋਂ ਉੱਥੇ ਦਿੱਲੀ ਜਾਣ ਲਈ ਰਵਾਨਾ ਹੋਏ ਤਾਂ ਸ਼ੰਭੂ ਬਾਰਡਰ ਤੇ ਹਰਿਆਣਾ ਪੁਲਿਸ ਨੇ ਵੱਡੇ ਵੱਡੇ ਨਾਕੇ ਲਾ ਕੇ ਸਾਡੇ ਕਿਸਾਨਾਂ ਨੂੰ ਉੱਥੇ ਰੋਕ ਕੇ ਬਹਾਇਆ ਗਿਆ। ਅੱਜ ਪੰਜ ਮਹੀਨੇ ਤੋਂ ਲਗਾਤਾਰ ਉਹ ਧਰਨਾ ਚੱਲ ਰਿਹਾ, ਜਿਹੜਾ ਕਿ ਇਸ ਦਸ਼ਮੇਸ਼ ਕਿਸਾਨ ਯੂਨੀਅਨ ਜੋ ਆਪਾਂ ਜਿੱਥੇ ਅੱਜ ਖੜੇ ਆ, ਇਹ ਟੂਲ ਪਲਾਜ਼ਾ ਚੌਂਕੀ ਮਾਨ ਆ। ਪਹਿਲਾਂ ਵੀ ਦੋ ਸਾਲ ਇੱਥੇ ਧਰਨਾ ਚੱਲਿਆ, ਹੁਣ ਵੀ ਪੰਜ ਮਹੀਨੇ ਤੋਂ ਇੱਥੇ ਵੀ ਧਰਨਾ ਚੱਲਿਆ ਤੇ ਦਸ਼ਮੇਸ਼ ਕਿਸਾਨ ਯੂਨੀਅਨ ਦੇ ਬੰਦੇ ਉੱਥੇ ਦਿੱਲੀ ਵਿੱਚ ਵੀ ਧਰਨਾ ਦੇ ਰਹੇ ਨੇ। ਜਦੋਂ ਵੀ ਇਹ ਮੰਗਾਂ ਮੰਨਦੇ ਆ, ਓਨਾ ਚਿਰ ਅਸੀਂ ਇਹ ਧਰਨਾ ਜਿਹੜਾ ਲਗਾਤਾਰ ਜਾਰੀ ਰੱਖਾਂਗਾ। ਇਹਦੇ ਵਿੱਚ ਜਿੰਨਾ ਵੀ ਕਿਸਾਨਾਂ ਦਾ ਕਰਜ਼ਾ ਸੀ, ਐਮ ਐਮਐਸਪੀ ਜ਼ਰੂਰੀ ਸੀ, ਮਜ਼ਦੂਰਾਂ ਦੀ ਜਿੰਨੀ ਮਜ਼ਦੂਰੀ ਸੀ ਜਾਂ ਕੋਈ ਨਰੇਗਾ ਸਕੀਮ ਸੀ ਜਾਂ ਜਿਨ੍ਹਾਂ ਦੇ ਹੋਰ ਵੀ ਚਿੱਪ ਵਾਲੇ ਮੀਟਰ ਜਾਂ ਹੋਰ ਕਈ ਮੰਗਾਂ ਨੇ, ਉਹ ਇਹਦੇ ਵਿੱਚ ਸਾਰੀਆਂ ਸ਼ਾਮਲ ਨੇ। ਜਿੰਨਾ ਚਿਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਇੱਥੇ ਧਰਨਾ ਜਾਰੀ ਰਹੇਗਾ ਤੇ ਹਰ ਵਕਤ ਅਸੀਂ ਇਸ ਟੂਲ ਪਲਾਜ਼ੇ ਤੇ ਆਉਂਦੀ ਜਾਂਦੀ ਸੰਗਤ ਨੂੰ ਜੋ ਦਿੱਲੀ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਹੈਲਪ ਪਾਣੀ ਵੀ ਕਰਦੇ ਆ, ਇੱਥੇ ਪ੍ਰਸ਼ਾਦਾ ਪਾਣੀ ਵੀ ਚੱਲਦਾ। ਤੇ ਇਸੇ ਤਰ੍ਹਾਂ ਹੀ ਇੱਥੇ ਕਿਸਾਨ ਦਸ਼ਮੇਸ਼ ਕਿਸਾਨ ਯੂਨੀਅਨ ਦੇ ਪ੍ਰਧਾਨ ਸਰਦਾਰ ਗੁਰਦਿਆਲ ਸਿੰਘ ਜਿਹੜੇ ਆਪਣੇ 'ਚ ਹਾਜ਼ਰ ਨੇ, ਉਹਨਾਂ ਦੀ ਅਗਵਾਈ ਦਸ਼ਮੇਸ਼ ਕਿਸਾਨ ਯੂਨੀਅਨ ਦੇ ਜਨਰਲ ਸੈਕਟਰੀ ਪ੍ਰਧਾਨ ਜਸਵੇਰ ਸਿੰਘ ਲਾਲ ਤੋਂ, ਉਹ ਵੀ ਇਹਦੇ ਵਿੱਚ ਸ਼ਾਮਲ ਆ। ਇਸ ਕਰਕੇ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ, ਜਿੰਨਾ ਚਿਰ ਮੋਦੀ ਸਰਕਾਰ ਨੇ ਹੁਣ ਹਾਈ ਕੋਰਟ ਦੇ ਵਿੱਚ ਜਿਹੜੀ ਪਟੀਸ਼ਨ ਪਾਈ ਸੀ ਕਿ ਕਿਸਾਨ ਸਾਡਾ ਰਸਤਾ ਰੋਕੀ ਫਿਰਦੇ ਆ, ਉਹਦੇ ਵਿੱਚ ਇਹ ਕਿਹਾ ਗਿਆ ਕਿ ਤੁਸੀਂ ਰਸਤਾ ਨਹੀਂ ਰੋਕ ਸਕਦੇ, ਕਿਸਾਨਾਂ ਨੂੰ ਆਪਣਾ ਜੋ ਵੀ ਪ੍ਰੋਟੈਸਟ ਆ ਉਹ ਕਹਿਣ ਦਾ ਮਤਲਬ ਦਿੱਲੀ ਦੇ ਵਿੱਚ ਜਾਣ ਦਾ ਹੱਕ ਆ। ਸਾਡੀਆਂ ਸੜਕਾਂ ਨੇ ਸਾਡੇ ਪੈਸਿਆਂ ਨਾਲ ਬਣੀਆਂ ਹੋਈਆਂ ਨੇ, ਅਸੀਂ ਦਿੱਲੀ ਜਾਵਾਂਗੇ ਜੇ ਸਾਨੂੰ ਉਹ ਰਸਤਾ ਖੋਲ੍ਹਣ ਦਿੱਤਾ ਜਾਊਗਾ। ਜਿੰਨਾ ਚਿਰ ਵੀ ਸਾਨੂੰ ਉੱਥੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ ਅਸੀਂ ਆਪਣਾ ਇਹ ਸੰਘਰਸ਼ ਜਾਰੀ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਦਸ਼ਮੇਸ਼ ਕਿਸਾਨ ਮਜ਼ਦੂਰ ਜਿੰਦਾਬਾਦ।
ਪ੍ਰਧਾਨ ਜੀ, ਤੁਸੀਂ ਤਾਂ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਕਹਿੰਦੇ ਸੀ ਵੀ ਅਸੀਂ ਮੋਦੀ ਦੀ ਸਰਕਾਰ ਨਹੀਂ ਬਣਨ ਦੇਣੀ ਜੀ, ਅਹ ਵੀ ਅਸੀਂ ਤਾਂ ਮੋਦੀ ਦੇ ਨੱਕ 'ਚ ਦਮ ਲਿਆ ਦਾਂਗੇ ਜੀ, ਸਰਕਾਰ ਤਾਂ ਫੇਰ ਬਣ ਗਈ ਜੀ।
ਇਹ ਮੋਦੀ ਦੀ ਸਰਕਾਰ ਜ਼ਰੂਰ ਬਣ ਗਈ। ਤੁਸੀਂ ਪੰਜਾਬ ਦੇ ਵਿੱਚ ਦੇਖਿਆ ਹੋਊ, ਜਦੋਂ ਤੇ ਬੀਜੇਪੀ ਦਾ ਅਸੀਂ ਵਿਰੋਧ ਕੀਤਾ ਉਦੋਂ ਇੱਕ ਵੀ ਕੈਂਡੀਡੇਟ ਪੰਜਾਬ ਦੇ ਵਿੱਚ ਕਿਤੇ ਰੈਲੀ ਨਹੀਂ ਕਰਨ ਦਿੱਤੀ। ਜਿਹੜੀ ਇਹਨਾਂ ਨੇ ਸਰਕਾਰ ਆਪਦੀ ਕੇਵੀਐਮ ਦੀਆਂ ਮਸ਼ੀਨਾਂ ਨਾਲ ਚੋਰੀ ਕਰਕੇ ਬਣਾਈ ਆ, ਜਿਹਨੂੰ ਤੁਸੀਂ ਕਈ ਕਰੋੜ ਦੀਆਂ ਵੋਟਾਂ ਇਹਨਾਂ ਨੇ ਦੋ ਨੰਬਰ ਦੀਆਂ ਗਿਣਤੀ ਵੀ ਨਹੀਂ ਹੋਣ ਦਿੱਤੀ। ਇਹਨਾਂ ਨੇ ਜਿਹੜੀ ਸਰਕਾਰ ਬਣਾਈ ਵੀ ਆ ਉਹ ਵੀ ਲੰਗੜੀ ਬਣੀ ਆ, ਹੁਣ ਵੀ ਸਰਕਾਰ ਦਾ ਕੋਈ ਭਰੋਸਾ ਨਹੀਂ। ਤੁਸੀਂ ਇਹ ਗੱਲ ਸਮਝੋ ਕਿ ਇੰਡੀਆ ਦੀ ਸਰਕਾਰ ਇਹਨਾਂ ਦੇ ਵਿਰੁੱਧ, ਜਿਹੜਾ ਕਿ ਮੋਦੀ ਤੋਂ ਅੱਗੇ ਸਵਾਲ ਨਹੀਂ ਸੀ ਪੁੱਛਦੇ, ਉਹ ਸਵਾਲ ਹੋਣ ਵਾਲੀ ਪੈਦਾ ਹੁੰਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਮੋਦੀ ਦੀ ਧੌਣ ਤੇ ਗੋਡਾ ਰੱਖ ਕੇ ਇਹੀ ਮੰਗਾਂ ਵੀ ਮੰਨੀਆਂ ਜਾਣਗੀਆਂ ਤੇ ਸਰਕਾਰ ਦੀ ਪਲਟੀ ਵੀ ਲੱਗੂਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਜੀ, ਮੋਦੀ ਸਰਕਾਰ ਦਾ ਕਹਿਣਾ ਹੈ ਵੀ ਜਿਹੜੀ ਸਾਡੀ ਸਰਕਾਰ ਹੈ ਇਹ ਕਿਸਾਨ ਹਿਤੈਸ਼ੀ ਸਰਕਾਰ ਹੈ, ਕਿਸਾਨਾਂ ਦੀ ਸਰਕਾਰ।
ਇਹ ਕਿਸਾਨਾਂ ਦੀ ਕਦੇ ਹਿਤੈਸ਼ੀ ਸਰਕਾਰ ਨਹੀਂ ਬਣ ਸਕਦੀ। ਇਹ ਜਿਹੜੀਆਂ ਸਾਡੀਆਂ ਜ਼ਮੀਨਾਂ ਹੜੱਪ ਕਰਕੇ ਕਾਰਪੋਰੇਟਾਂ ਨੂੰ ਲਿਆ ਰਹੀ ਸੀ, ਉਹਨਾਂ ਦੀ ਖਾਤਰ ਇਹ ਬਿੱਲ ਬਣਾਏ ਗਏ ਸੀ, ਉਹ ਅਸੀਂ ਚੱਲਣ ਨਹੀਂ ਦਿੱਤੇ। ਉਹ ਬਿੱਲ ਕਾਲੇ ਕਾਨੂੰਨ ਅਸੀਂ ਵਾਪਸ ਕਰਾਏ ਆ। ਇਸ ਕਰਕੇ ਸਾਡੇ ਕਦੇ ਵੀ ਹਿਤੈਸ਼ੀ ਨਹੀਂ ਹੋ ਸਕਦੇ, ਇਹ ਕਾਰਪੋਰੇਟਾਂ ਦੇ ਹਿਤੈਸ਼ੀ ਆ। ਇਹ ਤਾਂ ਇਹ ਵੀ ਗੱਲ ਕਹਿੰਦੇ ਆ ਕਿ ਪਚਵੰਜਾ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਪੰਜਾਬ ਨੂੰ ਦਿੱਤਾ। ਜੇਕਰ ਭਗਵੰਤ ਮਾਨ ਸਰਕਾਰ ਇਹਨਾਂ ਦੇ ਗਲ ਤੇ ਗੂਠਾ ਰੱਖ ਕੇ ਸਾਨੂੰ ਜ਼ਮੀਨਾਂ ਨਹੀਂ ਦਵਾਉਂਦੀ ਤੇ ਪਚਵੰਜਾ ਸੌ ਕਰੋੜ ਦਾ ਜਿਹੜਾ ਪ੍ਰੋਜੈਕਟ ਆ ਉਹ ਕਿਤੇ ਹੋਰ ਚਲਿਆ ਜਾਊ। ਪਰ ਇਹ ਜਿਹੜਾ ਪ੍ਰੋਜੈਕਟ ਆ ਇਹਦਾ ਸਾਨੂੰ ਕੋਈ ਲਾਭ ਨਹੀਂ। ਇਹਨਾਂ ਨੂੰ ਕਾਰਪੋਰੇਟਾਂ ਨੇ ਜਿਨ੍ਹਾਂ ਨੇ ਵਪਾਰ ਕਰਨੇ ਆ, ਸਾਡੀਆਂ ਤਾਂ ਜ਼ਮੀਨਾਂ ਹੜੱਪ ਹੁੰਦੀਆਂ, ਜਿੱਥੇ ਇਹਨਾਂ ਨੇ ਚਾਰ ਗੁਣਾ ਤੇ ਉਜਾੜੇ ਦਾ ਨਾਲ ਪੈਸੇ ਦੇਣੇ ਸੀ, ਉਹ ਵੀ ਪਿੰਡਾਂ ਦੇ ਵਿੱਚ ਇੱਕ ਇੱਕ ਪੈਸਾ ਨਹੀਂ ਦੇ ਰਹੇ। ਸਾਡੀਆਂ ਉਲਟੀਆਂ ਜ਼ਮੀਨਾਂ ਹੜੱਪ ਹੋ ਰਹੀਆਂ। ਇਸ ਕਰਕੇ ਅਸੀਂ ਮੋਦੀ ਸਰਕਾਰ ਦੇ ਧੌਣ ਤੇ ਗੋਡਾ ਰੱਖ ਕੇ ਇਹਨੂੰ ਮਨਾਵਾਂਗੇ। ਸਾਡੇ ਕਈ ਹਿਤੈਸ਼ੀ ਨਹੀਂ ਹੋ ਸਕਦੇ। ਬੋਲੇ ਸੋ ਨਿਹਾਲ।
ਬੈਠੇ ਹੋ, ਥੱਲਿਓਂ ਵੀ ਗਰਮੀ ਹੈ ਤੇ ਉੱਤੋਂ ਵੀ ਗਰਮੀ ਹੈ। ਇਹ ਬੈਠਣ ਦਾ ਮਕਸਦ ਸਿਰਫ ਸਰਕਾਰਾਂ ਦੀ ਨੈਗਲੀਜੈਂਸੀ ਹੈ, ਕਿਉਂਕਿ ਜੇ ਸਰਕਾਰਾਂ ਸਹੀ ਹੋਣ।